ਚਲਾਵਾ ਬਈ, ਮਤਲਬ ਜੇ ਤੁਸੀਂ ਸੈਲਫ ਮਾਰੋਗੇ ਨਾ, ਪਹਿਲੀ ਸੈਲਫ ਤੇ ਸਟਾਰਟ ਆ ਨਾ ਕੰਬਾਈਨ ਬਈ?
ਹਾਂ ਜੀ, ਹਾਂ।
ਕੋਈ ਬਾਤ ਸਾਜ਼ ਨਹੀਂ ਹੈ ਨਾ ਕਿਸੇ ਪਾਸੇ?
ਇੰਜਨ ਗੇਅਰ ਦੀ ਪੂਰੀ ਗਾਰੰਟੀ ਹੈ ਜੀ। ਆਹ ਚੀਜ਼ਾਂ ਮਸ਼ੀਨ ਦੇ ਸਾਰੇ ਓਰੀਜਨਲ ਨੇ ਆਹ।
ਠੀਕ ਆ, ਉੱਪਰ ਆ ਪੱਲੇ ਦਿਖ ਰਹੇ ਨੇ ਨਾ ਬਈ।
ਹਾਂ, ਮਾੜੀ ਮੋਟੀ ਟਾਚਿੰਗ ਫਾਚਿੰਗ ਹੈਗੀ ਆ, ਬਾਕੀ ਆ ਸਾਰੇ ਚੀਜ਼ਾਂ ਓਰੀਜਨਲ ਨੇ।
ਆਹ ਚੀਜ਼ਾਂ ਵੀ ਨਾ ਬਈ ਕੰਬਾਈਨ ਦੀਆਂ ਤੁਸੀਂ ਲਾ ਸਕਦੇ ਹੋ ਨਾ ਬਈ, ਇਹ ਵੀ ਚੀਜ਼ਾਂ ਭੰਨੀਆਂ ਜਾਂਦੀਆਂ ਨੇ ਨਾ ਬਈ। ਆਹ ਚੀਜ਼ ਵੀ ਬਈ ਦੇਖ ਸਕਦੇ ਹੋਗੇ, ਮੈਨੂੰ ਐਂ ਲੱਗਦਾ ਕਿ ਜਿਵੇਂ ਪੰਜ ਸੱਤ ਵਾਰੀ ਖੋਲਿਆ ਲੱਗਦਾ ਨਾ ਬਈ ਇਹ ਵੀ।
ਹਾਂ, ਇਹ ਜਿਵੇਂ ਆਪਾਂ ਕਹੀਏ ਚਾਰੇ ਪਾਸੋਂ ਪੂਰੀ ਹੈ, ਚਾਰੇ ਪਾਸੋਂ ਪੂਰੀ ਹੈ ਇਹ।
ਚਾਰੇ ਪਾਸੇ ਪੂਰੀ ਹੈਗੀ।
ਹਾਂ, ਗਾਰੰਟੀ ਬੰਦ ਇੰਜਨ ਜਮਾ ਦੁੱਧ ਵਰਗਾ ਪਿਆ ਇੰਨਾ।
ਠੀਕ ਆ, ਮਤਲਬ ਕਹਿ ਸਕਦੇ ਕਿ ਤੇਲ ਵਿੱਚੋਂ ਘਿਓ ਵਰਗਾ ਨਿਕਲੂਗਾ।
ਹਾਂ, ਹਾਂ।
ਠੀਕ ਆ, ਲੈ
ਕੋਈ ਬਲੋ ਨਹੀਂ, ਸਲੋ ਨਹੀਂ, ਬਣੀ ਗਾਰੰਟੀ ਹੈ ਜਮਾ।
ਹਾਂਜੀ ਦੋਸਤੋ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਉਮੀਦ ਆ ਤੁਸੀਂ ਸਾਰੇ ਠੀਕ ਹੋਵੋਗੇ ਬਾਈ। ਅੱਜ ਫਿਰ ਗੜ੍ਹ ਦੇ ਵਿੱਚ ਖੜੇ ਆ ਬਈ ਕੰਬਾਈਨਾਂ ਦੇ ਚ, ਤੇ ਅੱਜ ਬਾਈ ਬਾਈ ਮੇਜਰ ਕੋਲੇ ਪਹੁੰਚਾਂਗੇ, ਕਰਦੇ ਆ ਬਾਈ ਨਾਲ ਗੱਲਬਾਤ। ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ। ਬਾਈ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਠੀਕ ਹੋ ਬਾਈ ਜੀ?
ਠੀਕ ਠਾਕ ਜੀ, ਵਧੀਆ।
ਠੀਕ ਹੈ ਬਾਈ ਜੀ, ਖੜੇ ਕਿੱਥੇ, ਲੋਕੇਸ਼ਨ ਦੱਸ ਦਿਓ ਆਪਾਂ ਭਰਾਵਾਂ ਨੂੰ ਜੀ।
ਆਪਣਾ ਜੀ ਹੰਡਿਆਇਆ ਪਿੰਡ ਆ, ਬਰਨਾਲੇ ਦੇ ਲਾਗੇ।
ਠੀਕ ਹੈ ਜੀ।
ਨੇੜੇ GDS ਧਰਮਕੰਡਾ।
ਠੀਕ ਹੈ ਜੀ।
HP pump ਦੇ ਕੋਲੇ।
ਠੀਕ ਹੈ ਜੀ।
ਸੰਗਰੂਰ ਬਾਈਪਾਸ।
ਠੀਕ ਹੈ ਜੀ।
ਬਠਿੰਡੇ ਤੋਂ ਜਿਹੜਾ ਸੰਗਰੂਰ ਨੂੰ ਜਾਂਦਾ।
ਓਕੇ ਜੀ।
ਹਾਂਜੀ।
ਤੇ ਜਿਹੜੇ ਬਾਈ ਪਿਛਲੇ ਭਰਾ ਕੰਬਾਈਨਾਂ ਲੈ ਕੇ ਗਏ ਨੇ, ਕਿਵੇਂ ਦਾ ਰਿਸਪੌਂਸ ਰਿਹਾ ਬਾਈ ਜੀ?
ਬਹੁਤ ਵਧੀਆ ਰਿਹਾ ਜੀ।
ਠੀਕ ਹੈ, ਕੀ ਕਹਿ ਕੇ ਗਏ ਨੇ ਫਿਰ?
ਕਹਿੰਦੇ ਨਜ਼ਾਰਾ ਹੀ ਆ ਗਿਆ, ਰੇਟ ਪਾਸਿਓਂ ਵੀ, ਹੋਰ ਵੀ ਸਾਰੇ ਪਾਸਿਓਂ ਰੇਟ ਕਹਿੰਦੇ ਬਹੁਤ ਵਧੀਆ।
ਠੀਕ ਹੈ ਜੀ। ਤੇ ਐਤਕੀ ਕਿਵੇਂ ਰਹਿਣਗੀਆਂ ਬਾਈ ਜੀ? ਇਹ ਨਾ ਹੋਵੇ ਬਾਈ ਜੀ ਜਿਵੇਂ ਕਹਿ ਲਈਏ ਉਦੋਂ ਹਜੇ ਸੀਜ਼ਨ ਥੋੜਾ ਜਿਹਾ ਡਾਊਨ ਸੀਗਾ, ਐਤਕੀ ਹੁਣ ਵੱਧ ਗਿਆ।
ਨਹੀਂ, ਮਾੜਾ ਸੰਦ ਆਪਾਂ ਲੈ ਕੇ ਨਹੀਂ ਆਉਂਦੇ।
ਠੀਕ ਹੈ ਜੀ।
ਹਾਂ, ਵਧੀਆ।
ਰੇਟ ਵੀ ਜਾਇਜ਼ ਹੁੰਦਾ ਹੈਗਾ। ਠੀਕ ਹੈ ਜੀ। ਤੇ
ਤੁਹਾਨੂੰ ਵੀ ਪਤਾ ਹੈ, ਉਹਦੀ ਤੁਸੀਂ ਆ ਜਾਂਦੇ ਹੋ ਨਾਲ ਦੀ ਨਾਲ। ਆਹ ਮਸ਼ੀਨ ਆਪਾਂ ਹਜੇ ਲੈ ਕੇ ਆਏ ਆ ਹੁਣ।
ਠੀਕ ਆ, ਲੈ ਕੇ ਆਇਆ। ਲੈ ਮਿੱਤਰੋ, ਇਹ ਤੋਂ ਸਭ ਤੋਂ ਪਹਿਲਾਂ ਗੱਲਬਾਤ ਸ਼ੁਰੂ ਕਰ ਦਿਆਂਗੇ ਨਾ।
ਹਾਂ।
ਦੱਸੋ ਬਈ, ਇਹ ਕਿੰਨੇ ਮਾਡਲ ਆ ਗਈ?
ਇਹ 9 ਮਾਡਲ ਹੈ ਜੀ।
ਠੀਕ ਹੈ ਜੀ, 9 ਮਾਡਲ ਆ ਗਈ।
ਹਾਂ ਜੀ, ਹਾਂ।
ਕੰਡੀਸ਼ਨ ਦੇ ਹਿਸਾਬ ਨਾਲ ਲਾ ਕੇ ਚੱਲੀਏ, ਕਿੰਨੇ ਮਾਡਲ ਵਰਗੀ ਲੱਗਦੀ ਹੈ ਜੀ?
10-11 ਮਾਡਲ ਵਰਗੀ ਲੱਗਦੀ ਹੈ, 12-13 ਮਾਡਲ ਵਰਗੀ।
ਠੀਕ ਆ, ਫੁੱਲੀ ਕੋਕਾ ਗਈ ਹੈ ਨਾ ਜੀ?
ਹਾਂ, ਹਾਂ।
ਠੀਕ ਆ ਜੀ। ਚਾਲ ਚਲਾਵਾ ਬਈ, ਮਤਲਬ ਜੇ ਤੁਸੀਂ ਸੈਲਫ ਮਾਰੋਗੇ ਨਾ, ਪਹਿਲੀ ਸੈਲਫ ਤੇ ਸਟਾਰਟ ਆ ਨਾ ਕੰਬਾਈਨ ਬਈ?
ਹਾਂ ਜੀ, ਹਾਂ।
ਕੋਈ ਬਾਤ ਸਾਜ਼ ਨਹੀਂ ਹੈ ਨਾ ਕਿਸੇ ਪਾਸੇ?
ਇੰਜਨ ਗੇਅਰ ਦੀ ਪੂਰੀ ਗਾਰੰਟੀ ਹੈ ਜੀ।
ਠੀਕ ਆ ਜੀ, ਇੰਜਨ ਗੇਅਰ ਦੀ ਪੂਰੀ ਫੁੱਲ ਗਾਰੰਟੀ ਹੈ
ਟਾਇਰ ਤੁਹਾਡੇ ਸਾਹਮਣੇ, ਟਾਇਰ 70 ਪੈਸੇ ਟਾਇਰ ਨੇ ਜੀ।
ਓਕੇ ਜੀ। ਬਾਕੀ ਬੈਲਟਾਂ ਬੁਲਟਾਂ ਬਈ ਚੈੱਕ ਕਰਵਾ ਦੇ ਬਈ, ਚੰਗੀਆਂ ਬੈਲਟਾਂ ਬੁਲਟਾਂ ਪਈਆਂ ਨੇਗੀਆਂ, ਬੈਟਰੀ ਪੱਖੋਂ ਓਕੇ ਹੈਗੀ ਨਾ ਬਈ? ਠੀਕ ਆ ਬਈ। ਤੇ
ਪਿਛਲੇ ਟਾਇਰ ਇਹਦੇ ਨਾਲ ਦੇ ਆ ਮਸ਼ੀਨ ਦੇ ਹਜੇ।
ਠੀਕ ਹੈ ਜੀ, ਨਾਲ ਦੇ ਟਾਇਰ ਆ ਗਏ ਜੀ।
ਹਾਂ, ਪਿਛਲੇ ਟਾਇਰ ਨਾਲ ਦੇ ਹੈਗੇ।
ਠੀਕ ਹੈ, ਲੈ ਮਿੱਤਰੋ, ਨਾਲ ਦੇ ਟਾਇਰਾਂ ਚ ਹੈਗਾ ਤੇ ਬਾਕੀ ਚੈੱਕ ਕਰ ਸਕਦੇ ਹੋ ਕਿ ਆ ਪੂਛ ਪਾਛ ਚੈੱਕ ਕਰਵਾ ਦੇ ਬਈ, ਕਿਸੇ ਪਾਸੋਂ ਲੱਗੀ ਲੁੱਗੀ ਨਹੀਂ ਹੈਗੀ। ਤੇ ਕਿੰਨੇ ਸਟਾਪ ਆਕਰਾਂ ਚ ਆ ਗਈ ਬਈ ਇਹ?
ਪੰਜ ਚ ਆ ਗਈ ਜੀ।
ਪੰਜ ਸਟਾਪ ਆਕਰਾਂ ਚ ਆ ਗਈ। ਸੀਪ ਝਾਰਨੇ ਦੀ ਬਈ?
ਬਹੁਤ ਵਧੀਆ ਜੀ, ਨਵੇਂ ਪਾਏ ਹੋਏ ਨੇ ਝਾਰਨੇ।
ਠੀਕ ਹੈ ਜੀ, ਸੀਪ ਝਾਰਨੇ ਲੈ ਮਿੱਤਰੋ ਨਵੇਂ ਪਾਏ ਹੋਏ ਨੇਗੇ, ਕੋਈ ਬੈਲਟ ਸੈਲਟ ਨਹੀਂ ਹੈਗਾ ਕੰਬਾਈਨ ਦੇ ਵਿੱਚ, ਸਾਰੀ ਦੇਖ ਸਕਦੇ ਹੋ ਕਿ ਕੰਡੀਸ਼ਨ ਦੀ ਚੰਗੀ ਪਈ ਹੈਗੀ ਬਈ, ਤੇ ਹਵਾ ਵਾਲਾ ਟੈਂਕ ਲੱਗਿਆ ਹੋਇਆ ਹੈਗਾ ਨਾ।
ਆਹ ਚੀਜ਼ਾਂ ਮਸ਼ੀਨ ਦੇ ਸਾਰੇ ਓਰੀਜਨਲ ਨੇ ਆਹ।
ਠੀਕ ਆ, ਉੱਪਰ ਆ ਪੱਲੇ ਦਿਖ ਰਹੇ ਨੇ ਨਾ ਬਈ।
ਹਾਂ, ਮਾੜੀ ਮੋਟੀ ਟਾਚਿੰਗ ਫਾਚਿੰਗ ਹੈਗੀ ਆ, ਬਾਕੀ ਆ ਸਾਰੇ ਚੀਜ਼ਾਂ ਓਰੀਜਨਲ ਨੇ ਉੱਪਰੋਂ।
ਠੀਕ ਹੈ ਜੀ, ਜਿਵੇਂ ਆ ਬਈ ਸਕ੍ਰੈਚ ਸਕਰੂਚ ਦਿਖ ਰਹੇ ਨੇ ਨਾ, ਓਰੀਜਨਲ ਹੀ ਉਵੇਂ ਦਿਖ ਰਹੇ ਨੇ ਨਾ ਬਈ। ਠੀਕ ਆ ਬਈ, ਕੰਡੀਸ਼ਨ ਦੇ ਮਾਡਲ ਦੇ ਹਿਸਾਬ ਨਾਲ ਕੰਡੀਸ਼ਨ ਕਹਿ ਸਕਦੇ ਨਾ ਬਈ, ਬਹੁਤ ਵਧੀਆ ਹੈਗੀ ਨਾ।
ਕੋਈ ਰਿੰਬ ਨਹੀਂ ਦਾਗੀ, ਕੋਈ ਕੁਛ ਨਹੀਂ।
ਠੀਕ ਹੈ ਜੀ, ਚੰਗੇ ਬੰਦੇ ਕੋਲ ਚੱਲੀ ਹੋਈ ਲਾ ਲਈ ਹੈ ਨਾ
ਵਧੀਆ ਬੰਦੇ ਕੋਲ, ਸਾਰੀਆਂ ਚੈਨਾਂ ਨਵੀਆਂ ਨੇ।
ਠੀਕ ਆ ਬਾਈ।
ਹਾਂ।
ਫੀਡਰ ਚਾਦਰ ਵਗੈਰਾ ਸਾਰੀ ਓਕੇ?
ਸਾਰੀ ਓਕੇ ਆ।
ਠੀਕ ਆ ਜੀ, ਮਤਲਬ ਘਰੇ ਜਾ ਕੇ ਇਕੱਲੀ ਚਲਾਉਣੀ ਆ ਹੁਣ ਨਾ ਵੀ ਉਰੇ ਪੈਸੇ ਲਾ ਕੇ।
ਹਾਂ ਜੀ, ਹਾਂ।
ਠੀਕ ਆ ਜੀ, ਕਾਪੀ ਕਾਗਜ਼ਾਂ ਦੀ ਕਿਵੇਂ ਰਹੂ ਬਾਈ?
ਬਿਲਕੁਲ ਓਕੇ ਜੀ।
ਠੀਕ ਹੈ ਬਾਈ।
ਪੰਜਾਬ ਨੰਬਰ ਆ, ਦੂਜੇ ਨਾਂ ਹੈ।
ਠੀਕ ਹੈ ਬਾਈ ਜੀ। ਤੇ ਰੇਟ ਪੱਖੋਂ ਕਿਵੇਂ ਰੂ ਬਾਈ ਇਹ ਕੰਬਾਈਨ?
6.5 ਲੱਖ ਰੁਪਏ ਦੇਣ ਲੈਣੀ ਜੀ।
6.5 ਲੱਖ ਰੁਪਏ, ਮੁੱਲ ਜੋ ਮਰਜ਼ੀ ਕਰਾਈ ਜਾਣਾ ਨਾ ਬਾਈ, ਕੋਈ ਚੱਕਰ ਨਹੀਂ ਹੈਗਾ।
ਹਾਂ ਹਾਂ, ਦੇਣ ਲੈਣਾ ਬਸ।
ਜਦੋਂ ਆਓਗੇ ਬਹਿ ਕੇ ਸੌਦਾ ਕਰੋਗੇ, ਮਾਨਤਾਨ ਹੋ ਜਾਊਗਾ ਨਾ ਬਾਈ।
ਹਾਂ ਹਾਂ, ਮਾਨ ਤਾਨ ਵਧੀਆ ਕਰ ਦਿਆਂਗੇ ਜੀ।
ਠੀਕ ਹੈ। ਪਹਿਲਾਂ ਬਾਈ ਤੁਸੀਂ ਕੰਬਾਈਨ ਦੇਖ ਕੇ ਜਾਇਓ, ਰੂਹ ਖੁਸ਼ ਹੋ ਜਾਊਗਾ ਨਾ ਬਾਈ।
ਹਾਂ ਜੀ ਹਾਂ,
ਕੰਬਾਈਨ ਚਾਲ ਚਲਾਵਾ ਬਾਈ ਕਹਿੰਦਾ ਫੁੱਲੀ ਕੋਕਾ ਗਾ ਬਾਈ, ਤੇ ਪੁਰਾਣੀ ਕੰਬਾਈਨ ਕੱਟੀ ਜਾਊਗਾ ਨਾ ਬਾਈ ਇਹਦੇ ਨਾਲ।
ਪੁਰਾਣੀ ਕੱਟ ਲਾਂਗੇ ਜੀ। ਹਾਂ,
ਠੀਕ ਆ ਬਾਈ ਜੀ। ਤੇ ਅਗਲੀ ਇਹ ਬਲਕਾਰ ਬਾਈ ਜੀ।
ਬਲਕਾਰ 2020 ਮਾਡਲ ਆ ਜੀ।
ਠੀਕ ਹੈ ਜੀ। ਕਿੰਨੇ ਇੰਚੀ ਹੈਗੀ ਬਾਈ ਜੀ ਇਹ?
ਇਹ 54 ਇੰਚੀ ਹੈ ਜੀ।
54 ਇੰਚੀ ਹੈਗੀ।
ਹਾਂ, ਫੁੱਲ ਡੀਲੈਕਸ ਆ, ਸਾਰੀ ਮਸ਼ੀਨ ਓਰੀਜਨਲ ਹੈ।
ਠੀਕ ਹੈ ਜੀ। ਲੈ ਮਿੱਤਰੋ, ਫੁੱਲ ਡੀਲੈਕਸ ਆ ਗਈ, ਸਾਰੀ ਕੰਬਾਈਨ ਬਾਈ ਓਰੀਜਨਲ ਆ ਗਈ। ਆ ਪੂੰਛ ਚੈੱਕ ਕਰਵਾ ਦੇ ਬਾਈ, ਆਮ ਨਾ ਬਾਈ ਇਹ ਚੀਜ਼ਾਂ ਵੀ ਬਾਈ ਖਤਮ ਹੋ ਜਾਂਦੀਆਂ ਨੇ ਆ ਪੂੰਛ ਦੀਆਂ।
ਹਾਂ ਹਾਂ ਹਾਂ, ਆਹ ਦੇ ਇੱਧਰੋਂ ਦਿਖਾ ਦਿਓ, ਆ ਪਲੇਟ ਲੱਗੀ ਵੀ ਇਹਦੇ 20 ਦੇ ਮਾਰ ਕੇ ਜੀ।
ਠੀਕ ਹੈ ਬਾਈ, ਦੇਖ ਸਕਦੇ ਹੋਗੇ ਬਾਈ। ਠੀਕ ਹੈ ਜੀ। ਲੈ ਮਿੱਤਰੋ, ਦੇਖ ਸਕਦੇ ਹੋਗੇ ਕੰਬਾਈਨ ਫੁੱਲੀ ਕੋਕਾ ਗਈ। ਰੰਗ ਪੇਂਟ ਦੀ ਬਾਈ ਜੇ ਲਾ ਕੇ ਚੱਲੀਏ, ਸਾਰੀ ਓਰੀਜਨਲ।
ਸਾਰੀ ਓਰੀਜਨਲ ਆ ਬਈ, ਜੈਨੂਅਨ।
ਠੀਕ ਹੈ ਜੀ, ਸਾਰੀ ਓਰੀਜਨਲ ਆ ਗਈ ਜਿੰਨੀ ਵੀ ਹੈਗੀ।
ਹਾਂ, ਕਿਸ
ਠੀਕ ਹੈ, ਬਾਕੀ ਚੈੱਕ ਕਰ ਸਕਦੇ ਹੋ ਬਾਈ। ਬਾਕੀ ਤੁਸੀਂ ਆ ਕੇ ਬਾਈ ਤਸੱਲੀ ਕਰਕੇ।
ਜੌਂਡੀਅਰ ਟਰੈਕਟਰ ਤੇ ਫਿਟਿੰਗ ਹੈ ਇਹਦੀ।
ਠੀਕ ਹੈ ਬਾਈ। ਤੇ ਕਟਰ ਕੈ ਫੁੱਟਾ ਇਹਦੇ ਨਾਲ ਬਾਈ?
ਹਾਂ, ਜੌਂਡੀਅਰ ਤੇ 14 ਫੁੱਟਾ ਉਹ ਖੜਾ ਕਟਰ ਉਧਰ।
14। ਠੀਕ ਹੈ ਜੀ, ਉਹ ਸਾਹਮਣੇ ਦੇਖ ਸਕਦੇ ਬਾਈ, 14 ਫੁੱਟਾ ਕਟਰ ਆ ਗਿਆ।
ਹਾਂ
ਫਿੰਗਰਾਂ ਵਗੈਰਾ ਓਕੇ ਨੇ ਬਾਈ ਉਹਦੇ ਵੀ।
ਹਾਂ ਹਾਂ, ਕੋਈ ਰਿਪੇਅਰ ਨਹੀਂ ਇਹਦਾ, ਜਮਾ ਨਵੀਂ ਮਸ਼ੀਨ ਆ ਬਾਈ।
ਠੀਕ ਆ ਬਾਈ। ਠੀਕ ਹੈ ਜੀ। ਤੇ ਕਿੰਨੇ ਸਟਾਵਾ ਕਰਨ ਜਾ ਗਈ ਬਾਈ ਇਹ?
5 6 ਸਟਾਪ ਆ, 54 ਇੰਚੀ,
ਠੀਕ ਹੈ ਜੀ। ਫੀਡਰ ਚਾਦਰ ਸਾਰੀ ਓਕੇ ਹੈਗੀ ਬਾਈ।
ਜਮਾ ਓਕੇ ਆ ਬਾਈ, ਇਹ ਤਾਂ ਨਵੀਂ ਮਸ਼ੀਨ ਆ।
ਠੀਕ ਹੈ। ਆ ਉੱਪਰ ਦਿਖਾ ਦੇ ਬਾਈ ਸਾਰੀ। ਆਹ ਚੀਜ਼ਾਂ ਵੀ ਨਾ ਬਾਈ ਕੰਬਾਈਨ ਦੀਆਂ ਤੁਸੀਂ ਲਾ ਸਕਦੇ ਹੋ ਨਾ ਬਈ, ਇਹ ਵੀ ਚੀਜ਼ਾਂ ਭੰਨੀਆਂ ਜਾਂਦੀਆਂ ਨੇ ਨਾ ਬਈ। ਆਹ ਚੀਜ਼ ਵੀ ਬਾਈ ਦੇਖ ਸਕਦੇ ਹੋਗੇ, ਮੈਨੂੰ ਐ ਲੱਗਦਾ ਕਿ ਜਿਵੇਂ ਪੰਜ ਸੱਤ ਵਾਰੀ ਖੋਲਿਆ ਲੱਗਦਾ ਨਾ ਬਈ ਇਹ ਵੀ।
ਹਾਂ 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 ਹਾਂ, ਪਹਿਲੇ ਘਰੋਂ ਮਸ਼ੀਨ ਆਈ ਆ ਇਹ ਜਮਾ।
ਠੀਕ ਹੈ, ਇੰਨਾ ਸਾਫ਼ ਪਿਆ ਹੈਗਾ ਬਾਈ, ਪਹਿਲੇ ਘਰੋਂ ਆ ਗਏ। ਠੀਕ ਹੈ ਜੀ। ਤੇ ਮਾਡਲ ਹੈਗੀ ਸੀ ਬਈ ਇਹ?
ਇਹ 2020 ਮਾਡਲ ਆ ਜੀ, ਟੌਪ ਮਾਡਲ ਆ।
ਠੀਕ ਹੈ, ਟੌਪ ਮਾਡਲ ਹੈਗੀ ਨਾ ਬਈ, ਡੀਲੈਕਸ ਮਾਡਲ ਹੈਗੀ ਮਿੱਤਰੋ।
ਹਾਂ ਜੀ ਹਾਂ,
ਤੇ ਰੇਟ ਪੱਖੋਂ ਕਿਵੇਂ ਰਹੂ ਬਈ?
ਰੇਟ ਪੱਖੋਂ ਦੇਣ ਲੈਣੀ ਦੱਸੀਏ ਕਿ ਮਤਲਬ ਮੁੱਲ ਕਰੀਏ ਜੀ?
ਪਹਿਲਾਂ ਮੁੱਲ ਦੱਸ ਦਿਓ ਬਾਈ ਜੀ, ਫਿਰ ਘਟਾਉਣਾ ਤਾਂ ਹੈਗੀ ਆਪਣੇ ਭਰਾਵਾਂ ਨੇ।
ਇਹਦਾ 7,55,000 ਰੁਪਏ ਜੀ।
ਠੀਕ ਹੈ ਜੀ, ਮੌਕੇ ਤੇ।
ਮੌਕੇ ਤੇ ਮਾਨਤਾਨ ਕਰ ਦਿਆਂਗੇ।
ਠੀਕ ਹੈ ਜੀ, ਮਾਨਤਾਨ ਨਹੀਂ ਹੋਊਗਾ ਕਿ ਵਧੀਆ ਹੋਊਗਾ?
ਨਹੀਂ, ਵਧੀਆ ਕਰ ਦਿਆਂਗੇ, ਕੋਈ ਨਹੀਂ।
ਠੀਕ ਹੈ ਜੀ।
ਆਪਣੀ ਵੀਡੀਓ ਦੇਖ ਕੇ ਜਿਹੜਾ ਆਊਗਾ ਉਹਨੂੰ ਹੋਰ ਵੀ ਕਰ ਦਿਆਂਗੇ 5-4 ਹਜ਼ਾਰ।
ਠੀਕ ਹੈ ਜੀ। ਲੈ ਮਿੱਤਰੋ, ਡਿਸਕਾਊਂਟ ਹੋ ਜਾਊਗਾ, ਕੋਈ ਚੱਕਰ ਨਹੀਂ। ਇੱਕ ਵਾਰੀ ਗੇੜਾ ਜ਼ਰੂਰ ਮਾਰ ਲਿਓ ਬਾਈ ਮੇਜਰ ਕੋਲੇ। ਤੇ ਅਗਲੀ ਇਹ ਆ ਗਈ ਮਿੱਤਰੋ ਸੰਗਰੂਰ ਨੰਬਰ ਦੀ ਬਾਈ, ਕੰਡੀਸ਼ਨ ਇਹਦੇ ਵੀ ਚੈੱਕ ਕਰ ਸਕਦੇ ਹੋ ਕਿ ਨਿਊ ਹੀਰਾ ਆ ਗਈ ਬਾਈ।
ਨਿਊ ਹੀਰਾ
ਤੇ ਬਾਕੀ ਸਰਕਾਰੀ ਨੰਬਰ ਪਲੇਟਾਂ ਦੇ ਵਿੱਚ ਆ। ਚਾਲ ਚਲਾਵਾ ਇਹਦਾ ਬਾਈ?
ਬਹੁਤ ਵਧੀਆ ਬਈ, ਜਮਾ ਸਾਰੀ ਮਸ਼ੀਨ ਓਰੀਜਨਲ ਹੈ।
ਸਾਰੀ ਓਰੀਜਨਲ ਆ ਗਈ।
ਹਾਂ, ਛੋਟੀ ਸਟਿੱਪਣੀ ਨਾਲ ਆ, ਵੱਡੇ ਟਾਇਰ 90 ਪੈਸੇ ਆ,
ਠੀਕ ਆ ਬਾਈ। ਤੇ ਟਾਇਰਾਂ ਟੂਰਾਂ ਦੀ ਕੰਡੀਸ਼ਨ ਬਈ ਕਿਵੇਂ ਰਹੂਗੀ ਬਾਈ?
90 ਪੈਸੇ ਟਾਇਰ ਨੇ ਬਈ ਸਾਰੇ ਦੇ।
ਠੀਕ ਆ, ਚੰਗੇ ਟਾਇਰ ਨਿਕਲ ਜਾਣਾ ਬਾਈ।
ਹਾਂ ਹਾਂ, ਪੇਟੀ ਬੰਦ ਇੰਜਣ ਜਮਾ ਦੁੱਧ ਵਰਗਾ ਪਿਆ ਇੰਨਾ ਚਿੱਟਾ।
ਠੀਕ ਆ, ਮਤਲਬ ਕਹਿ ਸਕਦੇ ਕਿ ਤੇਲ ਵਿੱਚੋਂ ਘਿਓ ਵਰਗਾ ਨਿਕਲੂਗਾ।
ਹਾਂ ਹਾਂ, ਕੋਈ ਬਲੋ ਨਹੀਂ, ਸਲੋ ਨਹੀਂ, ਆਪਣੀ ਗਾਰੰਟੀ ਹੈ ਜਮਾ।
ਠੀਕ ਆ। ਲੈ ਮਿੱਤਰੋ, ਠੀਕ ਆ ਬਾਈ। ਪੂਛ ਵਗੈਰਾ ਬਾਈ?
ਸਾਰੀ ਓਕੇ ਆ ਬਈ, SMS ਵਾਲੀ ਪੂਸ ਆ।
ਠੀਕ ਹੈ, SMS ਵਾਲੀ ਪੂਛ ਆ ਗਈ।
ਹੂੰ ਹੂੰ
ਠੀਕ ਆ। ਲੈ ਮਿੱਤਰੋ, SMS ਵਾਲੀ ਪੂਛ ਆ ਗਈ ਬਾਈ। ਬਾਕੀ ਚਾਲ ਚਲਾਵਾ ਬਾਈ ਕਹਿੰਦਾ ਚੰਗਾ ਗਾ। ਤੇ ਸਟਾਫ ਰਹਿ ਗਏ ਬਈ ਇਹਦੇ ਪੰਜ।
ਪੰਜ ਵਾਲੀ ਸਾਰੀ ਮਸ਼ੀਨ ਓਰੀਜਨਲ ਆ, ਕਿਤੇ ਹੋਣੀ ਉਹ ਕੱਲੇ ਆਪਾਂ ਰਿੰਬ ਰੰਗ ਕਰਾਏ ਨੇ ਇਹਦੇ, ਹੋਰ ਕੁਝ ਨਹੀਂ।
ਤੇ ਮਿੱਤਰੋ ਪੰਜ। ਠੀਕ ਆ ਬਈ, ਕੱਲੇ ਰਿੰਬਾਂ ਦੀ ਬਈ ਛੱਡ ਕੇ ਨਾ, ਬਾਕੀ ਸਾਰੀ ਕੰਬਾਈਨ ਓਰੀਜਨਲ ਆ ਨਾ ਬਈ।
ਹਾਂ ਹਾਂ ਹਾਂ, ਸਾਰੀ ਓਰੀਜਨਲ ਮਸ਼ੀਨ, ਕਿਤੋਂ ਗਲੀ ਨਹੀਂ ਵੱਜੀ ਨਹੀਂ, ਕੁਝ ਨਹੀਂ,
ਠੀਕ ਆ ਬਈ, ਆਪ ਵਿੱਚੋਂ ਦਿਖਾ ਦੇ ਬਈ। ਠੀਕ ਆ ਬਈ, ਵਿੱਚੋਂ ਚੈੱਕ ਕਰਵਾ ਦੇ ਬਈ। ਸਾਰੀ ਕੰਬਾਈਨ ਆ ਨਾ ਬਈ, ਚੰਗੇ ਕੰਬਾਈਨ ਪਈ ਆ। ਚਾਲ ਚਲਾਵਾ ਬਾਈ ਕਹਿੰਦਾ ਫੁੱਲ ਗਾਰੰਟੀ ਹੈਗੀ ਬਈ। ਠੀਕ ਆ ਬਈ। ਕੋਈ ਕੰਪਲੇਂਟ ਵਗੈਰਾ ਬਈ?
ਭੋਰਾ ਵੀ ਨਹੀਂ ਬਈ ਜਮਾ।
ਪੂਰਾ ਵੀ ਨਹੀਂ। ਠੀਕ ਆ। ਲੈ ਮਿੱਤਰੋ, ਪੂਰਾ ਕੰਪਲੇਂਟ ਨਹੀਂ ਹੈਗੀ ਬਈ। ਜਦੋਂ ਤੁਸੀਂ ਆਓਗੇ ਨਾ ਬਈ, ਜਿੰਨੀ ਚੀਜ਼ ਕਹੀ ਹੈਗੀ ਨਾ, ਉਨੀ ਕੁ ਦੱਸੀ ਹੈਗੀ। ਤੇ ਇੱਕ ਹੀ ਨਿਕਲਣੀ।
ਇਹ ਜਿਵੇਂ ਆਪਾਂ ਕਹੀਏ ਚਾਰੇ ਪਾਸੋਂ ਪੂਰੀ ਹੈ, ਚਾਰੇ ਪਾਸੋਂ ਪੂਰੀ ਹੈ ਇਹ।
ਚਾਰੇ ਪਾਸੇ ਪੂਰੀ ਹੈਗੀ।
ਹਾਂ।
ਠੀਕ ਹੈ ਜੀ, ਜਿਵੇਂ ਇੱਕੋ ਜਿਹੀ ਕਹਿੰਦੇ ਨੇ ਨਾ ਚਾਰੇ ਪਾਸੇ, ਹਨਾ ਬਈ?
ਟਾਇਰਾਂ ਬੰਨੀਓ ਵੀ, ਟਾਇਰਾਂ ਬੰਨੀਓ ਵੀ, ਰਿਪੇਅਰ ਬੰਨੀਓ ਵੀ, ਇੰਜਣ ਬੰਨੀਓ ਵੀ।
ਠੀਕ, ਇੰਜਨ ਬੰਨੀਓ ਵੀ। ਤੇ ਖਾਸ ਕਰਕੇ ਬਈ ਚੱਲੀ ਪੰਜਾਬ ਦੇ ਵਿੱਚ ਹੋਈ ਹੈ ਨਾ, ਕਿਉਂਕਿ ਬਈ ਲੋਕਲ ਚੱਲੀ ਹੈਗੀ।
ਹਾਂ, ਪੰਜਾਬ ਜਾਂ ਲੋਕਲ ਲੋਕਲ ਚੱਲੀ ਆ।
ਠੀਕ ਆ ਬਾਈ, ਤੇ ਮਾਡਲ ਚ ਬਈ ਇਹ?
ਇਹ 2010 ਮਾਡਲ ਆ।
2000, ਠੀਕ ਆ ਬਾਈ।
9ਵੇਂ ਮਹੀਨੇ ਦੀ ਆ।
9ਵੇਂ ਮਹੀਨੇ ਦੀ ਆ, 11 ਦੀ ਕਾਪੀ ਹੈਗੀ।
ਕਾਪੀ 11 ਦੀ ਆ। ਹਾਂ।
ਠੀਕ ਹੈ, 2010 ਮਾਡਲ ਆ, 11 ਚ ਕਾਪੀ ਬਣੀ ਹੋਈ ਹੈ ਬਈ। ਟਾਇਰ ਚੰਗੇ ਨੇਗੇ, ਕਹਿ ਸਕਦੇ ਹੋ ਵੀ 70 75 ਵਾਂਗੂ ਪੈਸੇ ਵਾਂਗੂ ਪਏ ਨੇ ਨਾ ਬਈ।
ਹਾਂ, 90 ਪੈਸੇ ਟਾਇਰ ਪਏ ਨੇ ਜੀ ਆ।
ਠੀਕ ਹੈ ਜੀ, ਓਕੇ ਬਾਈ। ਤੇ ਇਹਦਾ ਰੇਟ ਬਈ ਰਹੂਗਾ
ਗੁੱਡੀ। ਇਹਦਾ 6,20,000।
6 ਲੱਖ ਤੇ 20,000 ਮੌਕੇ ਤੇ।
20,000 ਰੁਪਇਆ।
ਕਹਿ ਦੇ ਬਾਈ, ਕਹਿ ਦੇ, ਕਹਿ ਦੇ, ਹੁਣੀ ਕਹਿ ਦੇ, ਕਹਿ ਦੇ ਬਾਈ।
ਮੌਕੇ ਤੇ ਤਾਂ ਚੱਲ ਕੋਈ ਨਹੀਂ, ਮਾਣ ਤਾਨ ਤਾਂ ਕਰਨਾ ਹੀ ਪੈਂਦਾ। ਹਾਂ, ਪੂਰੇ 6 ਲੱਖ ਦੀ ਦੇ ਦਾਂਗੇ ਜੀ, ਆਪਣੀ ਵੀਡੀਓ ਦੇਖ ਕੇ ਬੰਦਾ ਆਊਗਾ, ਦੱਸੂਗਾ ਵੀ ਹਾਂ ਵੀਡੀਓ ਦੇਖ ਕੇ ਆਏ ਅਸੀਂ।
ਠੀਕ ਹੈ, ਠੀਕ ਹੈ। ਲੈ ਮਤਲਬ ਪੂਰੇ 6 ਲੱਖ ਰੁਪਏ ਦੀ ਕੰਬਾਈਨ ਮਿਲ ਜੂਗੀ ਤੇ ਚਾਹ ਪਾਣੀ ਜੋਗਾ ਬਈ ਹੋ ਜੂਗਾ, ਕਿਉਂਕਿ ਬਈ ਕੰਬਾਈਨ ਵੀ ਬਈ ਚੰਗੀ ਹੈਗੀ ਬਈ, ਤੁਸੀਂ ਥੋੜੇ ਪੈਸਿਆਂ ਦੇ ਵਿੱਚ ਆਪਣਾ ਵਧੀਆ ਸੀਜ਼ਨ ਲਾ ਸਕਦੇ ਹੋ ਨਾ ਬਈ।
ਹਾਂ ਹਾਂ ਹਾਂ।
ਠੀਕ ਆ ਬਈ। ਤੇ ਇਹਨਾਂ ਤੋਂ ਬਿਨਾਂ ਬਈ ਆਪਣੇ ਕੋਲ ਹੋਰ ਕੰਬਾਈਨਾਂ ਵੀ ਹੁੰਦੀਆਂ ਨੇ ਵੱਡੇ ਗੇਅਰ ਦੇ ਵਿੱਚ ਹੈਗੇ, ਤਿੰਨ ਹੀ ਨੇ ਗਿਆ।
ਇਹ ਵੱਡੇ ਗੇਅਰ ਚ ਆ। ਹਾਂ, ਬਸ ਹੁਣ ਤਾਂ ਫਿਲਹਾਲ ਤਾਂ ਤਿੰਨ ਹੀ ਨੇ।
ਠੀਕ ਆ ਵੀ ਬਾਕੀ ਬਈ ਆਈ ਜਾਂਦੀ ਰਹਿੰਦੇ ਨੇ, ਜੇ ਕਿਸੇ ਵੀਰ ਨੇ ਕੰਬਾਈਨ ਵੇਚਣੀ ਆ ਤਾਂ ਉਹ ਵੀ ਬਈ ਵੇਚ ਸਕਦਾ ਗਾ ਨਾ।
ਹਾਂ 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 ਹਾਂ।
ਠੀਕ ਹੈ ਜੀ, ਨੰਬਰ ਸਕਰੀਨ ਤੇ ਬਈ, ਫੋਟੋਆਂ ਪਾ ਦਿਓ। ਲੋਕੇਸ਼ਨ ਹੈਗੀ ਆ ਹੰਡਿਆਇਆ, ਨੇੜੇ ਆਊਟਲੈਟ ਪੈ ਜਾਂਦਾ ਗਾ, ਅੜੀਸਰ ਗੁਰੂ ਘਰ ਵੀ ਪੈ ਜਾਂਦਾ ਨਾ ਜੀ।
ਨਹੀਂ, ਹਾਂ, ਇੱਥੇ ਆਪਣੇ ਅੜੀਸਰ ਗੁਰਦੁਆਰਾ।
ਠੀਕ ਆ ਬਈ, ਬਾਕੀ ਬਈ ਸੰਪਰਕ ਜ਼ਰੂਰ ਕਰ ਲਿਓ। ਠੀਕ ਆ ਬਈ ਮੇਜਰ, ਧੰਨਵਾਦ ਬਈ।
ਠੀਕ ਹੈ ਜੀ, ਧੰਨਵਾਦ ਜੀ, ਧੰਨਵਾਦ।
ਤੇ ਵੀਡੀਓ ਨੂੰ ਕਰ ਦਿਓ ਲਾਈਕ, ਕਮੈਂਟ, ਸ਼ੇਅਰ। ਧੰਨਵਾਦ, ਸਤਿ ਸ਼੍ਰੀ ਅਕਾਲ।